ਜਿੱਦਾਂ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਬਈ ਮੁਰਗੀ ਮਰ ਗਈ ਜਾਂ ਬੱਕਰੀ ਮਰ ਗਈ, ਉਹਦੇ ਮੁਆਵਜ਼ੇ ਦੀ ਗੱਲ ਕਰਦੇ ਤੇ ਸਰਕਾਰ ਨੇ ਅੱਜ ਇੱਕ ਨਵੀਂ ਮੁਹਿੰਮ ਚਲਾਈ ਹੈ। ਤੇ ਮੈਂ ਬੇਨਤੀ ਕਰਦਾ ਵੀ ਜਿਹੜਾ ਸਾਡਾ ਭਾਈਚਾਰਾ ਹੈ, ਗੁੱਜਰ ਭਾਈਚਾਰਾ, ਉਹਨਾਂ ਦੇ ਹਜ਼ਾਰਾਂ ਡੰਗਰ ਮਰ ਗਏ, ਤਾਂ ਉਹਨਾਂ ਤੇ ਧਿਆਨ ਦੇਣ ਦੀ ਲੋੜ ਹੈ। ਇਹ ਬੜੀ ਸ਼ਲਾਘਾਯੋਗ ਹੈ ਇਹਨਾਂ ਦੀ ਗੱਲ ਸਰਕਾਰ ਦੀ। ਜੇ ਬਾਹਰੋਂ ਫੰਡ ਇਕੱਠਾ ਕਰਕੇ, ਆਪਣੇ ਕੋਲੋਂ ਫੰਡ ਇਕੱਠਾ ਕਰਕੇ ਉਹਨਾਂ ਦੇ ਲੋਕਾਂ ਦੀ ਮਦਦ ਕੀਤੀ ਜਾਵੇ, ਬਹੁਤ ਚੰਗੀ ਗੱਲ ਹੈ। ਇਹ ਚੰਗੀ ਸੋਚ ਹੈ ਸਰਕਾਰ ਦੀ। ਹੁਣ ਜਿਹੜੇ ਇੱਥੇ ਕਾਰੋਬਾਰੀ ਹੈਗੇ ਆ, ਜਿੱਦਾਂ ਇੰਡਸਟਰੀ ਦਾ ਕੰਮ ਕਰ ਰਹੇ ਆ ਜਾਂ ਜ਼ਿਮੀਂਦਾਰੇ ਦਾ ਕੰਮ ਕਰ ਰਹੇ ਆ, ਉਹਦੇ ਵਿੱਚ ਪ੍ਰਵਾਸੀਆਂ ਦਾ ਕਾਫੀ ਵੱਡਾ ਯੋਗਦਾਨ ਹੈ। ਤੇ ਇਹ ਸਾਰਿਆਂ ਨੂੰ ਆਪਾਂ ਨੂੰ ਇੱਕ ਨਜ਼ਰ ਨਾਲ ਨਹੀਂ ਦੇਖਣਾ ਚਾਹੀਦਾ।
ਅੱਜ ਪੰਜਾਬ ਦੇ ਵਿੱਚ ਪਾਣੀਆਂ ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਹੁਣ ਸਰਕਾਰਾਂ ਨੇ ਫੰਡ ਇਕੱਠਾ ਕਰਨਾ ਵੀ ਸ਼ੁਰੂ ਕਰ ਦਿੱਤਾ, ਕਿਉਂਕਿ ਬਹੁਤ ਸਾਰਾ ਨੁਕਸਾਨ ਹੋਇਆ ਕਿਸਾਨਾਂ ਦਾ ਤੇ ਆਮ ਲੋਕਾਂ ਦਾ। ਤੇ ਤੁਹਾਨੂੰ ਦੂਜੇ ਪਾਸੇ ਇੱਕ ਗੱਲ ਕਰ ਲਈ, ਜਿਸ ਤਰੀਕੇ ਦੇ ਨਾਲ ਪ੍ਰਵਾਸੀ ਹੁਣ ਕਈ ਟ੍ਰੇਨਾਂ ਭਰ ਕੇ ਆਪਣੇ ਸੂਬਿਆਂ ਵੱਲ ਜਾ ਰਹੇ ਨੇ। ਸੋ ਤਮਾਮ ਗੱਲਾਂ ਬਾਤਾਂ ਰਹਿਣਗੀਆਂ। ਸੋ ਅੱਜ ਪੰਜਾਬ ਦੇ ਲੋਕੀ ਵੀ ਇਹ ਗੱਲਾਂ ਕਰਨ ਲੱਗ ਗਏ ਨੇ, ਕੁਝ ਕਹਿੰਦੇ ਨੇ ਕਿ ਸਾਰੇ ਪ੍ਰਵਾਸੀ ਮਾੜੇ ਨਹੀਂ ਹੋ ਸਕਦੇ। ਸੋ ਉਸੇ ਤੇ ਚਰਚਾ ਕਰਾਂਗੇ। ਅੱਜ ਸਾਡੇ ਨਾਲ ਚੌਧਰੀ ਸ਼ਾਮ ਲਾਲ ਜੀ ਮਾਜਰੀਆਂ ਜੀ ਨੇ। ਸੋ ਸਵਾਗਤ ਕਰਦੇ ਹਾਂ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੋਨੂ ਜੀ।
ਹੋਰ ਠੀਕ ਹੋ ਜੀ ਤੁਸੀਂ ਸਰ?
ਬਹੁਤ ਬਹੁਤ ਵਧੀਆ ਸੋਨੂ ਜੀ, ਬਹੁਤ ਵਧੀਆ।
ਚੌਧਰੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਬਹੁਤ ਸਾਰਾ ਨੁਕਸਾਨ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਹੋਇਆ ਹੜ੍ਹਾਂ ਨੂੰ ਲੈ ਕੇ, ਯਾਨੀ ਸਰਕਾਰਾਂ ਨੇ ਫੰਡ ਇਕੱਠਾ ਕਰਨਾ ਵੀ ਸ਼ੁਰੂ ਕਰ ਦਿੱਤਾ, ਕਿਸ ਤਰ੍ਹਾਂ ਦੇਖਦੇ ਹੋ ਕਿ ਤੁਹਾਨੂੰ ਲੱਗਦਾ ਹੈ ਕਿ ਜਿਹੜਾ ਮੁਆਵਜ਼ਾ ਉਹ ਸਹੀ ਤਰੀਕੇ ਦੇ ਨਾਲ ਯਾਨੀ ਕਿਸਾਨਾਂ ਤੱਕ, ਆਮ ਲੋਕਾਂ ਤੱਕ ਪਹੁੰਚ ਪਾ ਰਿਹਾ ਹੈ ਜਾਂ ਫਿਰ ਪਹੁੰਚੇਗਾ ਅੱਗੇ?
ਸੋਨੂ ਜੀ, ਪਿਛਲੇ ਹਫ਼ਤੇ ਦੌਰਾਨ ਸੋਮਵਾਰ ਨੂੰ ਅਸੀਂ ਜਲਾਲਾਬਾਦ ਗਏ, ਉਸ ਏਰੀਏ ਦੇ ਵਿੱਚ ਸਾਰਾ ਵਿਜ਼ਿਟ ਕਰਕੇ ਆਏ ਹੈ। ਬਹੁਤ ਵੱਡਾ ਨੁਕਸਾਨ ਹੋਇਆ ਉਸ ਏਰੀਏ ਦੇ ਵਿੱਚ ਵੀ। ਉਸ ਤੋਂ ਬਾਅਦ ਮੰਗਲਵਾਰ ਨੂੰ ਅਸੀਂ ਗੁਰਦਾਸਪੁਰ ਗਏ। ਗੁਰਦਾਸਪੁਰ ਦੇ ਵਿੱਚ ਜਦੋਂ ਅਸੀਂ ਦੇਖਿਆ, ਉੱਥੇ ਸਾਡਾ ਗੁੱਜਰ ਭਾਈਚਾਰਾ ਜਿਹੜਾ ਨਾ, ਮੁਸਲਮ ਹਿੰਦੂ, ਜਿਹੜੀ ਕਿ ਮੁਸਲਮ ਗੁੱਜਰ ਭਾਈਚਾਰਾ ਜਿਹੜਾ, ਉਹਨਾਂ ਦੀ ਉੱਥੇ ਨਾ ਜੀ, ਉਹ ਮੱਝਾਂ ਦਾ, ਗਾਈਆਂ ਦਾ, ਪਸ਼ੂ ਪਾਲਣ ਦਾ ਕੰਮ ਕਰਦੇ ਸੀ। ਉਹਨਾਂ ਦਾ ਜਿਹੜਾ ਨੁਕਸਾਨ ਸਾਨੂੰ ਦੇਖਣ ਚ ਆਇਆ, ਉਹਨਾਂ ਦੇ ਹਜ਼ਾਰਾਂ ਡੰਗਰ ਜਿਹੜੇ ਕਿ ਪਾਣੀ ਦੇ ਵਿੱਚ ਰੁੜ ਕੇ ਚਲ ਗਏ, ਖਤਮ ਹੋ ਗਏ, ਉਹ ਪਰਿਵਾਰ ਬਿਲਕੁਲ ਘਰ ਤੋਂ ਬੇਘਰੇ ਹੋ ਗਏ। ਮੈਂ ਸਰਕਾਰਾਂ ਨੂੰ, ਇਹ ਮੌਜੂਦੀ ਸਰਕਾਰ ਨੂੰ ਤੇ ਜਿਹੜੇ ਉਸ ਏਰੀਏ ਹੜ੍ਹਾਂ ਪੀੜਤ ਦੇ ਨੂੰ ਮੁੱਖ ਰੱਖਦੇ ਹੋਏ ਲੋਕ ਸੇਵਾ ਕਰ ਰਹੇ ਹੈ, ਮੈਂ ਸਾਰਿਆਂ ਨੂੰ ਬੇਨਤੀ ਵੀ ਜਿਹੜਾ ਸਾਡਾ ਗੁੱਜਰ ਭਾਈਚਾਰਾ ਹੈ, ਭਾਵੇਂ ਮੁਸਲਮ ਹੈ, ਭਾਵੇਂ ਹਿੰਦੂ ਹੈ, ਉਹਨਾਂ ਦਾ ਮੱਝਾਂ ਦਾ ਕਾਰੋਬਾਰ ਹੈ, ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ, ਕਰੋੜਾਂ ਰੁਪਏ ਦਾ ਨੁਕਸਾਨ ਹੋ ਗਿਆ, ਉਹ ਲੋਕ ਘਰ ਤੋਂ ਬੇਘਰ ਹੋ ਗਏ। ਸਾਡੇ ਉੱਥੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਵੀ ਗੁਰਦਾਸਪੁਰ ਜਾ ਕੇ ਆਏ ਹੈ, ਉਹਨਾਂ ਦੀ ਮਦਦ ਕਰਕੇ ਆਏ ਹੈ। ਮੈਂ ਸਾਰੀ ਜਥੇਬੰਦੀਆਂ ਨੂੰ ਬੇਨਤੀ ਕਰਦਾ ਵੀ ਜਿਹੜੀ ਜ਼ਮੀਨਾਂ ਦਾ ਮਸਲਾ ਹੈ, ਫਸਲਾਂ ਦਾ ਮਸਲਾ ਹੈ, ਉਹ ਕਾਗਜ਼ਾਂ ਦੇ ਵਿੱਚ ਇੱਕ ਪ੍ਰੋਪਰ ਰਿਟਨ ਦੇ ਵਿੱਚ ਆ ਗਿਆ, ਪਰ ਜਿਹੜਾ ਕਿ ਆਹ ਮਾਲ ਡੰਗਰ ਪਸ਼ੂਆਂ ਦਾ ਮਸਲਾ ਹੈ, ਜਿੱਦਾਂ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਬਈ ਮੁਰਗੀ ਮਰ ਗਈ ਜਾਂ ਬੱਕਰੀ ਮਰ ਗਈ, ਉਹਦੇ ਮੁਆਵਜ਼ੇ ਦੀ ਗੱਲ ਕਰਦੇ ਤੇ ਸਰਕਾਰ ਨੇ ਅੱਜ ਇੱਕ ਨਵੀਂ ਮੁਹਿੰਮ ਚਲਾਈ ਹੈ। ਤੇ ਮੈਂ ਬੇਨਤੀ ਕਰਦਾ ਵੀ ਜਿਹੜਾ ਸਾਡਾ ਭਾਈਚਾਰਾ ਹੈ, ਗੁੱਜਰ ਭਾਈਚਾਰਾ, ਉਹਨਾਂ ਦੇ ਹਜ਼ਾਰਾਂ ਡੰਗਰ ਮਰ ਗਏ, ਉਹਨਾਂ ਤੇ ਧਿਆਨ ਦੇਣ ਦੀ ਲੋੜ ਹੈ। ਉਹ ਲੋਕ ਅੱਜ ਹਜ਼ਾਰਾਂ ਲੋਕ ਘਰ ਤੋਂ ਬੇਘਰੇ ਹੋ ਗਏ।
ਯਾਨੀ ਕਹਿਣ ਦਾ ਮਤਲਬ ਤੁਸੀਂ ਇਹ ਕਹਿ ਰਹੇ ਹੋ ਕਿ ਜਿਹੜਾ ਗੁੱਜਰ ਭਾਈਚਾਰਾ ਹੈ, ਜਿੱਦਾਂ ਮੱਝਾਂ ਕਾਫੀਆਂ ਹੁੰਦੀਆਂ ਨੇ, ਕਿ ਉਹਨਾਂ ਦਾ ਕਾਫੀ ਨੁਕਸਾਨ ਹੈ, ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕਿ ਉਹਨਾਂ ਦੇ ਵੱਲ ਜ਼ਿਆਦਾਤਰ ਗੌਰ ਕੀਤੀ ਜਾਵੇ। ਹਾਂ।
ਬਿਲਕੁਲ ਬਿਲਕੁਲ ਜੀ, ਮੇਰਾ ਇਹੀ ਕਹਿਣ ਦਾ ਭਾਵ ਹੈ ਵੀ ਉਹਨਾਂ ਵੱਲ ਜਿਹੜਾ ਉਹਨਾਂ ਲੋਕਾਂ ਦਾ ਨੁਕਸਾਨ ਹੋਇਆ, ਉਹਨਾਂ ਦੀ ਭਰਪਾਈ ਦੇਖੋ ਕਰੇਗਾ ਤਾਂ ਪ੍ਰਮਾਤਮਾ ਹੀ, ਪਰ ਜੋ ਤਿੰਨ ਫੁੱਲ ਜਿੰਨੀ ਉਹਨਾਂ ਦੀ ਮਦਦ ਹੋ ਸਕਦੀ ਹੈ, ਉਹ ਹਰ ਇੱਕ ਬੰਦੇ ਨੂੰ ਅੱਗੇ ਹੋ ਕੇ ਕਰਨੀ ਚਾਹੀਦੀ ਹੈ, ਕਿਉਂਕਿ ਉਹਨਾਂ ਦੇ ਕੋਲ ਕੋਈ ਰਿਕਾਰਡ ਦੇ ਤੌਰ ਤੇ ਕੋਈ ਚੀਜ਼ ਨਹੀਂ ਹੈਗੀ। ਜਦ ਕਿ 5-5, 4-400 ਡੰਗਰ ਇਕੱਲੇ ਇਕੱਲੇ ਪਰਿਵਾਰ ਦੇ ਕੋਲ ਸੀ, ਉਹ ਅੱਜ ਘਰ ਤੋਂ ਬੇਘਰੇ ਹੋ ਗਏ।
ਸਹੀ ਹੈ ਜੀ। ਅੱਛਾ, ਜਿਸ ਤਰ੍ਹਾਂ ਸਰਕਾਰਾਂ ਨੇ ਹੁਣ ਫੰਡ ਇਕੱਠਾ ਕਰਨ ਦੀ ਮੁਹਿੰਮ ਚਲਾਈ ਹੈ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਹੁਣ ਯਾਨੀ NRIਆਂ ਨੂੰ ਵੀ ਫੋਨ ਕਰਨੇ ਸ਼ੁਰੂ ਕਰ ਦਿੱਤੇ, ਕਹਿੰਦੇ ਕਿ ਕਰੋੜਾਂ ਰੁਪਈਆ ਇਕੱਠਾ ਕੀਤਾ ਜਾਵੇ ਪੰਜਾਬ ਦੇ ਲਈ?
ਸਰਕਾਰਾਂ ਨੂੰ ਤਾਂ ਜੀ ਇਹ ਕਾਫੀ ਸਮੇਂ ਪਹਿਲੇ ਇਹ ਮੁਹਿੰਮ ਕਰਨੀ ਚਾਹੀਦੀ ਸੀ, ਸਰਕਾਰਾਂ ਨੇ ਲੇਟ ਕੀਤਾ, ਕਿਉਂਕਿ ਅੱਜ ਡੇਢ ਮਹੀਨੇ ਦੇ ਕਰੀਬ ਹੋ ਗਿਆ ਜਿਹੜਾ ਕਿ ਲੋਕ ਆਪਣੇ ਘਰਾਂ ਤੋਂ ਬੇਘਰ ਹੋਏ। ਤੇ ਚਲੋ ਫੇਰ ਵੀ ਬਹੁਤ ਚੰਗੀ ਗੱਲ ਹੈ, ਇਹ ਬੜੀ ਸ਼ਲਾਘਾਯੋਗ ਹੈ ਇਹਨਾਂ ਦੀ ਗੱਲ ਸਰਕਾਰ ਦੀ, ਜੇ ਬਾਹਰੋਂ ਫੰਡ ਇਕੱਠਾ ਕਰਕੇ, ਆਪਣੇ ਕੋਲੋਂ ਫੰਡ ਇਕੱਠਾ ਕਰਕੇ ਉਹਨਾਂ ਦੇ ਲੋਕਾਂ ਦੀ ਮਦਦ ਕੀਤੀ ਜਾਵੇ, ਬਹੁਤ ਚੰਗੀ ਗੱਲ ਹੈ, ਇਹ ਚੰਗੀ ਸੋਚ ਹੈ ਸਰਕਾਰ ਦੀ। ਹਾਂਜੀ।
ਅੱਛਾ, ਜਿਸ ਤਰੀਕੇ ਦੇ ਨਾਲ ਹੁਣ ਪੰਜਾਬ ਦੇ ਵਿੱਚ ਪ੍ਰਵਾਸੀਆਂ ਨੂੰ ਲੈ ਕੇ ਯਾਨੀ ਬਹੁਤ ਬਹੁਤ ਸਾਰੇ ਲੋਕ ਵਿਰੋਧ ਕਰ ਰਹੇ ਨੇ, ਜੋ ਵੀ ਹੋਇਆ ਇੱਕ 5 ਸਾਲ ਦੇ ਬੱਚੇ ਦੇ ਨਾਲ, ਹੁਣ ਬਹੁਤ ਸਾਰੇ ਇਹ ਵੀ ਗੱਲਾਂ ਕਰ ਰਹੇ ਨੇ, ਕਹਿੰਦੇ ਕਿ ਸਾਰਿਆਂ ਨੂੰ ਇੱਕ ਇੱਕ ਅੱਖ ਨਾਲ ਨਹੀਂ ਦੇਖਿਆ ਜਾਂਦਾ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਹਲਕਾ ਜਿਹੜਾ ਖਰੜ ਦਾ, ਇਹਦੇ ਵਿੱਚ ਵੀ ਕਾਫੀ ਜ਼ਿਆਦਾ ਪ੍ਰਵਾਸੀ ਰਹਿੰਦੇ ਨੇ?
ਸੋਨੂ ਜੀ, ਜਿਹੜਾ ਉਹ 5 ਸਾਲ ਦੇ ਬੱਚੇ ਦੇ ਨਾਲ ਹੋਇਆ, ਉਹ ਬਹੁਤ ਸਾਨੂੰ ਦੁੱਖ ਹੈ ਉਸ ਗੱਲ ਦਾ। ਪਰ ਮੈਂ ਆਪਣੇ ਸਾਰੇ ਪੰਜਾਬੀਆਂ ਨੂੰ ਤੇ ਨਾਲੇ ਪ੍ਰਵਾਸੀਆਂ ਨੂੰ ਤੇ ਸਰਕਾਰਾਂ ਨੂੰ ਇਹ ਬੇਨਤੀ ਕਰਦਾ ਵੀ ਜਿਹੜੇ ਬੰਦੇ ਨੇ ਗਲਤ ਕੀਤਾ, ਉਹਨੂੰ ਵੱਧ ਤੋਂ ਵੱਧ ਕਾਨੂੰਨੀ ਸਜ਼ਾ ਮਿਲਣੀ ਚਾਹੀਦੀ ਹੈ ਤੇ ਉਸ ਬੰਦੇ ਨੂੰ ਬਖਸ਼ਣਾ ਨਹੀਂ ਚਾਹੀਦਾ। ਤੇ ਆਪਣੇ ਪੰਜਾਬੀ ਭਾਈਆਂ ਨੂੰ ਤੇ ਪ੍ਰਵਾਸੀਆਂ ਨੂੰ ਮੈਂ ਇਹ ਬੇਨਤੀ ਕਰਦਾ ਵੀ ਅੱਗੇ ਵਾਸਤੇ ਕਿਸੇ ਇੱਕ ਦੀ ਗਲਤੀ ਹੋਣ ਦੇ ਨਾਤੇ ਆਪਾਂ ਨੂੰ ਸਾਰਿਆਂ ਨੂੰ ਇੱਕ ਨਜ਼ਰ ਨਾਲ ਨਹੀਂ ਦੇਖਣਾ ਚਾਹੀਦਾ। ਜਿਹੜੀ ਕਾਨੂੰਨੀ ਗੱਲ ਹੈ, ਜਿਹੜੇ ਬੰਦੇ ਨੇ ਗਲਤ ਕੰਮ ਕੀਤਾ, ਉਹ ਬਖਸ਼ਣਯੋਗ ਨਹੀਂ ਹੈ, ਉਹਨੂੰ ਘੱਟੋ ਘੱਟ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਤਾਂ ਕਿ ਅੱਗੇ ਵਾਸਤੇ ਕੋਈ ਵੀ ਇਨਸਾਨ ਇਦਾਂ ਦਾ ਗਲਤ ਸਟੈਪ ਨਾ ਚੱਕ ਸਕੇ।
ਅੱਛਾ, ਜਿਸ ਤਰ੍ਹਾਂ ਆਪਣੇ ਪੰਜਾਬੀ ਵੀ ਬਾਹਰਲੇ ਦੇਸ਼ਾਂ 'ਚ ਕੰਮ ਕਰ ਰਹੇ ਆ, ਯੂਪੀ ਬਿਹਾਰ ਦੇ ਵਿੱਚ ਕੰਮ ਕਰ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ ਕਿ ਤੁਸੀਂ ਅਗਰ ਪ੍ਰਵਾਸੀ ਇਸ ਤਰ੍ਹਾਂ ਸਾਰੇ ਕੰਮ ਕਰਨ ਯਾਨੀ ਛੱਡ ਗਏ ਜਾਂ ਚਲੇ ਗਏ, ਤੁਹਾਨੂੰ ਲੱਗਦਾ ਕਿ ਆਪਣੇ ਯਾਨੀ ਇੰਡਸਟਰੀ ਤੇ ਵੀ ਕਾਫੀ ਡੂੰਘਾ ਅਸਰ ਪਏਗਾ, ਕਿਉਂਕਿ ਉਸ ਪਾਸੇ ਵੀ ਆਪਣੇ ਬਹੁਤ ਸਾਰੇ ਪੰਜਾਬੀ ਕੰਮ ਕਰ ਰਹੇ ਨੇ?
ਦੇਖੋ, ਜਿੱਦਾਂ ਸਾਡੇ ਅੱਜ ਪੰਜਾਬੀਆਂ ਦੀ ਗੱਲ ਹੈ, ਹੁਣ ਕੈਨੇਡਾ 'ਚ 50% ਪੰਜਾਬੀ ਹੈ ਸਾਡੇ, ਖਾਸ ਕਰਕੇ ਹਿੰਦੁਸਤਾਨੀ ਪੰਜਾਬੀ ਹੈ ਜਿਹੜੇ ਪੰਜਾਬ ਦੇ ਰਹਿਣ ਵਾਲੇ ਹੈ, ਹੋਰ ਕਈ ਕੰਟਰੀਆਂ ਦੇ ਵਿੱਚ ਬੈਠੇ ਹੈ।
ਅੱਜ ਸਾਡੀ ਜਿਹੜਾ ਨਵਾਂ ਯੂਥ ਆ, ਉਹ ਸਾਰਾ ਬਾਹਰ ਕਿਉਂ ਜਾ ਰਿਹਾ? ਇੱਥੇ ਕੰਮਕਾਰ ਨਹੀਂ ਹੈਗਾ। ਹੁਣ ਜਿਹੜੇ ਇੱਥੇ ਕਾਰੋਬਾਰੀ ਹੈਗੇ ਆ, ਜਿੱਦਾਂ ਇੰਡਸਟਰੀ ਦਾ ਕੰਮ ਕਰ ਰਹੇ ਆ ਜਾਂ ਜ਼ਿਮੀਂਦਾਰੇ ਦਾ ਕੰਮ ਕਰ ਰਹੇ ਆ, ਉਹਦੇ ਵਿੱਚ ਪ੍ਰਵਾਸੀਆਂ ਦਾ ਕਾਫੀ ਵੱਡਾ ਯੋਗਦਾਨ ਹੈ। ਤੇ ਇਹ ਸਾਰਿਆਂ ਨੂੰ ਆਪਾਂ ਨੂੰ ਇੱਕ ਨਜ਼ਰ ਨਾਲ ਨਹੀਂ ਦੇਖਣਾ ਚਾਹੀਦਾ। ਜਿਹੜੇ ਬੰਦੇ ਨੇ ਗਲਤ ਕੰਮ ਕੀਤਾ, ਉਹਨੂੰ ਵੱਧ ਤੋਂ ਵੱਧ ਸਜ਼ਾ ਦੇਣੀ ਚਾਹੀਦੀ ਹੈ। ਮੇਰੀ ਤਾਂ ਇੱਕ ਇਹੀ ਸੋਚ ਹੈ।
ਸੋ ਧੰਨਵਾਦ ਜੀ, ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ। ਸੋ ਇਹ ਸੀ ਜੀ ਆਪਣੇ ਨਾਲ ਚੌਧਰੀ ਸ਼ਿਆਮ ਲਾਲ ਮਾਜਰੀ ਜੀ, ਜਿਨ੍ਹਾਂ ਨਾਲ ਗੱਲਬਾਤ ਕੀਤੀ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਗੱਲਬਾਤ ਬਾਰੇ? ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ lok chetna tv ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ ਮੇਰੇ ਸਹਿਯੋਗੀ ਗੁਰਪ੍ਰੀਤ ਥੂਆ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਖਰੜ।